ਮਸੀਹ ਦੀ। ਮੈਂ ਪ੍ਰਭੂ ਦਾ ਦਾਸ Pastor James Gill Thoba। ਮੈਂ ਪ੍ਰਭੂ ਦਾ ਵਚਨ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ, ਜਿਸ ਤਰ੍ਹਾਂ ਕਿ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜੰਗ ਦੇ ਪੂਰੇ ਮਾਹੌਲ ਬਣੇ ਹੋਏ ਨੇ। ਸੋ ਡਰਨ ਦੀ ਸਾਨੂੰ ਜ਼ਰੂਰਤ ਨਹੀਂ ਹੈ, ਸਾਨੂੰ ਆਪਣੇ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰਨ ਦੀ ਜ਼ਰੂਰਤ ਹੈ। ਔਰ ਜਿਹੜੇ ਪਾਕਿਸਤਾਨ ਦੇ ਵਿੱਚ ਰਹਿੰਦੇ ਮਸੀਹ ਲੋਕ ਨੇ, ਇੰਡੀਆ ਦੇ ਵਿੱਚ ਰਹਿੰਦੇ ਮਸੀਹ ਲੋਕ ਨੇ, ਉਹਨਾਂ ਨੂੰ ਪਰਮੇਸ਼ਰ ਦੇ ਵਚਨ ਦੇ ਉੱਤੇ ਧਿਆਨ ਕਰਨ ਦੀ, ਮਨਨ ਕਰਨ ਦੀ ਜ਼ਰੂਰਤ ਹੈ। ਜਿਹੜੇ ਮੇਰੇ ਵੀਰ ਫੌਜੀ ਜਾਂ ਜਿਹੜੇ ਜੌਬ ਕਰ ਰਹੇ ਨੇ, ਫੌਜ ਦੀ ਨੌਕਰੀ ਕਰ ਰਹੇ ਨੇ, ਮੈਂ ਉਹਨਾਂ ਵਾਸਤੇ ਵੀ ਪ੍ਰਾਰਥਨਾ ਕਰਾਂਗਾ, ਉਹਨਾਂ ਵਾਸਤੇ ਵੀ ਇਹ ਵਚਨ ਪੜ੍ਹਾਂਗਾ। ਸੋ ਸੱਚਮੁੱਚ ਪ੍ਰਭੂ ਦਾ ਵਚਨ ਸੱਚਾ ਤੇ ਵਾਅਦਿਆਂ ਦਾ ਪੱਕਾ ਪਰਮੇਸ਼ਵਰ ਹੈ। ਸੋ ਵਚਨ ਦੇ ਵਿੱਚ ਲਿਖਿਆ, ਯਸ਼ਾਇਆ 43 ਅਧਿਆਇ ਉਹਦੀ 1 ਤੇ 2 ਆਇਤ ਵਿੱਚ ਏਦਾਂ ਲਿਖਦਾ ਹੈ, ਕਹਿੰਦਾ, "ਨਾ ਡਰ, ਨਾ ਘਬਰਾ, ਮੈਂ ਤੇਰੇ ਨਾਲ ਹਾਂ।" ਸੋ ਪਰਮੇਸ਼ਵਰ ਸਾਡੇ ਨਾਲ ਹੈ। ਜੇ ਅਸੀਂ ਉਹਦੇ ਤੇ ਬਲੀਵ ਕਰਾਂਗੇ ਤਾਂ ਪਰਮੇਸ਼ਵਰ ਕਹਿ ਰਿਹਾ, "ਨਾ ਡਰ, ਨਾ ਘਬਰਾ, ਮੈਂ ਤੇਰੇ ਨਾਲ ਹਾਂ। ਜੇ ਤੂੰ ਪਾਣੀ ਦੇ ਵਿੱਚੋਂ ਦੀ ਲੰਘੇਗਾ, ਚੱਲੇਗਾ ਤਾਂ ਮੈਂ ਤੇਰੇ ਨਾਲ ਹਾਂ। ਜੇ ਤੂੰ ਅੱਗ ਦੇ ਵਿੱਚੋਂ ਦੀ ਚੱਲੇਗਾ ਤਾਂ ਮੈਂ ਤੇਰੇ ਨਾਲ ਹਾਂ।" ਸੋ ਪਰਮੇਸ਼ਵਰ ਸਾਡੇ ਨਾਲ ਹੈ। ਜਿਸ ਤਰ੍ਹਾਂ ਸਦਰਕ, ਮੇਸਕ, ਅਬਦਨਗੋ ਨੂੰ ਬਲਦੀ ਭੱਠੀ ਵਿੱਚ ਸੁੱਟ ਦਿੱਤਾ ਗਿਆ ਤੇ ਉਹਨਾਂ ਦਾ ਬਾਲ ਵੀ ਬਾਂਕਾ ਨਹੀਂ ਹੋਇਆ। ਉਹਨਾਂ ਨੂੰ ਪਤਾ ਸੀ ਸਾਡਾ ਬਚਾਉਣ ਵਾਲਾ ਸਾੜਨ ਵਾਲੇ ਨਾਲੋਂ ਤਗੜਾ ਹੈ। ਤੇ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਪ੍ਰਭੂ ਯਿਸੂ ਮਸੀਹ ਨੇ ਵਾਅਦਾ ਕੀਤਾ। ਯਸ਼ਾਇਆ 43 ਅਧਿਆਇ ਉਹਦੀ 1 ਔਰ 2 ਆਇਤ ਵਿੱਚ ਕਹਿੰਦਾ ਹੈ ਕਿ ਮੈਂ ਤੇਰਾ ਨਾਂ ਲੈ ਕੇ ਬੁਲਾਇਆ ਹੈ, ਤੂੰ ਨਾ ਡਰ, ਨਾ ਘਬਰਾ। ਸਾਨੂੰ ਡਰਨ ਦੀ ਜ਼ਰੂਰਤ ਨਹੀਂ ਹੈ, ਬਲਕਿ ਆਪਣੇ ਇੰਡੀਆ ਵਾਸਤੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ, ਆਪਣੀ ਫੌਜ ਵਾਸਤੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ। ਤੇ ਆਓ ਮੈਂ ਸਭ ਦੇ ਲਈ ਪ੍ਰਾਰਥਨਾ ਕਰਾਂਗਾ, ਅੱਖਾਂ ਬੰਦ ਕਰਾਂਗੇ ਔਰ ਪ੍ਰਾਰਥਨਾ ਕਰਾਂਗੇ। ਸਵਰਗ ਦੇ ਪਿਤਾ ਪ੍ਰਭੂ ਯਿਸੂ ਮਸੀਹ, ਤੁਹਾਡਾ ਧੰਨਵਾਦ ਕਰਦਾ ਹਾਂ। ਜਲਾਲੀ ਖੁਦਾ, ਜੋ ਪਿਤਾ ਪਰਮੇਸ਼ਰ ਅੱਜ ਦਾ ਵਚਨ ਤੁਸੀਂ ਮੈਨੂੰ ਦਿੱਤਾ, ਖੁਦਾਵੰਦ ਦੇ ਖੁਦਾ, ਯਸ਼ਾਇਆ 43 ਅਧਿਆਇ ਉਹਦੀ 1 ਤੇ 2 ਆਇਤ ਵਿੱਚ ਤੁਸੀਂ ਇਹ ਲਿਖਦੇ, "ਨਾ ਡਰ, ਨਾ ਘਬਰਾ, ਕਿਉਂਕਿ ਮੈਂ ਤੈਨੂੰ ਆਪਣਾ ਨਾਮ ਦੇ ਕੇ ਬੁਲਾਇਆ ਹੈ। ਤੇ ਜਦੋਂ ਤੂੰ ਪਾਣੀਆਂ ਦੇ ਵਿੱਚੋਂ ਦੀ ਚੱਲੇਗਾ ਤੇ ਪਾਣੀ ਵੀ ਤੈਨੂੰ ਡੁਬੋ ਨਹੀਂ ਸਕਣਗੇ, ਤੇ ਜਦੋਂ ਤੂੰ ਅੱਗ ਵਿੱਚੋਂ ਦੀ ਚੱਲੇਗਾ ਤੇ ਅੱਗ ਵੀ ਤੈਨੂੰ ਸਾੜ ਨਹੀਂ ਸਕੇਗੀ।" ਮੈਂ ਉਹਨਾਂ ਸਾਰੇ ਵਿਸ਼ਵਾਸੀਆਂ ਦੇ ਲਈ, ਇਮਾਨਦਾਰ ਲੋਕਾਂ ਦੇ ਲਈ ਪ੍ਰਾਰਥਨਾ ਕਰਦਾ ਹਾਂ, ਪਾਕਿਸਤਾਨ ਦੇ ਵਿੱਚ ਰਹਿੰਦੇ ਹੋਏ ਪਰਮੇਸ਼ਵਰ, ਹਾਲੇਲੂਇਆ, ਮਸੀਹ ਲੋਕਾਂ ਦੇ ਲਈ ਔਰ ਇੰਡੀਆ ਦੇ ਵਿੱਚ ਰਹਿਣ ਵਾਲੇ ਮਸੀਹ ਲੋਕਾਂ ਦੇ ਲਈ ਮੈਂ ਪ੍ਰਾਰਥਨਾ ਕਰਦਾ ਹਾਂ। ਪਿਤਾ ਪਰਮੇਸ਼ਵਰ, ਸਭ ਦੇ ਸਾਥ ਹੋ। ਇੰਡੀਆ ਦੀ ਫੌਜ ਵਾਸਤੇ ਪ੍ਰਾਰਥਨਾ ਕਰਦਾ, ਇੰਡੀਆ ਵਾਸਤੇ ਪ੍ਰਾਰਥਨਾ ਕਰਦਾ, ਪੂਰੇ ਦੇਸ਼ ਵਾਸਤੇ ਪ੍ਰਾਰਥਨਾ ਕਰਦਾ। ਪ੍ਰਭੂ ਯਿਸੂ ਮਸੀਹ, ਸਭ ਦੇ ਸਾਥ ਹੋ, ਸਭ ਨੂੰ ਪ੍ਰਭੂ ਉਹ ਆਪਣੀ ਦਇਆ ਬਣਾ ਕੇ ਰੱਖੀਂ ਔਰ ਤੇਰੀ ਦਇਆ ਸਭਨਾਂ ਉੱਤੇ ਬਣੀ ਰਹੇ। ਯਿਸੂ ਮਸੀਹ ਦੇ ਸਾਮਰਥੀ ਨਾਮ ਦੁਆਰਾ, ਆਮੀਨ।